ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਅੱਜ ਦੀ ਵੀਡੀਓ ਹੈਗੀ ਪਿੰਡ ਆਪਣਾ ਮਾਨ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਸੁਖਵਿੰਦਰ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ, ਜਤਿੰਦਰ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਆ ਤੇ ਘਰੇਲੂ ਘਰ ਦੀ ਵਹਿ ਆ, ਨੀਲੀ ਰਾਵੀ ਮਿਨੀ ਮੱਝ ਆ।
ਜਤਿੰਦਰ ਸਿੰਘ।
ਤੀਜਾ ਕੁ ਸੂਆ ਜੋ ਬਿਲਕੁਲ ਤਿਆਰੀ 'ਚ ਆ, ਕੋਈ ਹਫ਼ਤਾ ਕੁ ਡਿਲੀਵਰੀ 'ਚ ਰਹੇਗਾ ਬਾਕੀ ਸੂਣ 'ਚ। ਚੰਗੇ ਮਿਲਕ ਰਿਕਾਰਡ ਵਾਲੀ, ਚੰਗੀ ਕੁਆਲਿਟੀ ਦੀ ਆ ਜੀ, ਚੰਗੇ ਬਲੱਡ ਲਾਈਨ ਦੀ ਆ। ਸਾਰੀ ਡਿਟੇਲ ਵੀਰ ਤੋਂ ਲਵਾਂਗੇ। ਰਿਕੁਐਸਟ ਕਰਾਂਗੇ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹਨਾਂ ਕੋਲ ਬਹੁਤ ਸੋਹਣੇ ਪਸ਼ੂ ਆ ਜੋ ਨਾਮ ਜੇਤੂ ਆ, ਮੇਲੇ ਦੇ ਵਿੱਚ ਖੜਦੇ ਵੀਰ ਹੋਣੀ ਤੇ ਨਾਮ ਜਿੱਤ ਕੇ ਲਿਆਉਂਦੇ ਆ। ਚੰਗੀ ਬਲੱਡ ਲਾਈਨ ਦੇ ਉੱਪਰ ਇਹ ਵੀਰ ਹੋਣੀ ਕੰਮ ਕਰਦੇ ਆ। ਸਾਰੀ ਡਿਟੇਲ ਲੈ ਕੇ ਦਿੰਨੇ ਆ ਤੇ ਆਓ ਕਰੀਏ ਗੱਲਬਾਤ ਬਾਈ ਨਾਲ ਤੇ ਪੁੱਛੀਏ ਕੀ ਇਹਦਾ ਮਿਲਕ ਰਿਕਾਰਡ ਤੇ ਕੀ ਮੁੱਲ ਹੈ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਵਧੀਆ, ਤੁਸੀਂ ਦੱਸੋ?
ਕੀ ਨਾਮ ਹੈ?
ਮੇਰਾ ਨਾਮ ਜਤਿੰਦਰ ਸਿੰਘ।
ਠੀਕ ਹੈ, ਪਿੰਡ ਜੀ?
ਪਿੰਡ ਮਾਨ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਜ਼ਿਲ੍ਹਾ? ਤਹਿਸੀਲ? ਠੀਕ ਹੈ ਜੀ।
ਹਾਂਜੀ।
ਵਪਾਰ ਕਰਦੇ?
ਨਹੀਂ ਵੀਰ ਜੀ, ਘਰੇਲੂ ਕੰਮ।
ਠੀਕ ਹੈ ਜੀ, ਘਰੇਲੂ ਘਰ।
ਹਾਂਜੀ,
ਫੋਨ ਨੰਬਰ ਇੱਕ ਵਾਰ ਦੇ ਦਈਏ ਆਪਣੇ ਭੈਣ ਭਰਾ।
ਫੋਨ ਨੰਬਰ 62809 13816।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਦੇ ਵੀ ਕੰਮ ਚੱਲਦਾ ਆਪਣਾ ਡੇਅਰੀ?
ਹਾਂਜੀ, ਦੁੱਧ ਦਾ ਹੀ ਕੰਮ।
ਚੰਗੇ ਡੰਗਰ ਦੁਧਾਰੂ ਰੱਖੇ ਆ ਸਾਰੇ?
ਹਾਂਜੀ।
ਨਸਲ ਕੁਆਲਿਟੀ ਦੇ ਬਰੀਡ ਤੇ ਕੰਮ ਕਰਦੇ ਨੀਲੀ ਦੇ?
ਹਾਂਜੀ, ਆਪਾਂ ਵੀਰ ਜੀ ਬਰੀਡ ਤੇ ਦੋ ਕਰਦੇ ਆ।
ਕਿਹੜੇ ਕਿਹੜੇ ਨਾਮ, ਕਿਹੜੇ ਕਿਹੜੇ ਮੇਲਿਆਂ ਚੋਂ ਜਿੱਤ ਕੇ ਲਿਆਉਂਦੇ ਰਹੇ?
ਵੀਰ ਜੀ, ਆਪਾਂ ਪਹਿਲੇ ਸਾਲ ਹੀ ਝੋਟੀ ਪਾਈ 507।
ਆ 507 ਦੀ?
ਹਾਂਜੀ।
ਕਿਹੜੇ, ਕੀ ਨਾਮ ਇਹਦੇ?
ਹਾਂਜੀ।
ਜਿਹੜੇ ਬੁੱਲ ਦੀ ਇਹ ਕੀ ਨਾਮ?
507 ਗੜਵਾਸੂ, ਲੁਧਿਆਣਾ ਯੂਨੀਵਰਸਿਟੀ ਦਾ।
ਅੱਛਾ, ਗੜਵਾਸੂ।
ਹਾਂਜੀ।
ਲੁਧਿਆਣੇ ਤੋਂ।
ਹਾਂਜੀ।
ਠੀਕ ਆ, ਉਹਦੀ ਇਹ ਧੀ ਆ?
ਹਾਂਜੀ।
ਦੋਂਦੀ ਹੋ ਗਈ ਹੋਣੀ ਉਹਦੀ?
ਨਹੀਂ ਵੀਰ ਜੀ, ਹਲੀ ਇਹ 18 ਮਹੀਨਿਆਂ ਦੀ ਹੋਈ ਹੈ।
ਠੀਕ ਆ ਜੀ।
ਹਾਂਜੀ।
ਤੇ ਨਾਮ ਜਿੱਤ ਕੇ ਕਿੱਥੋਂ ਲਿਆਈ ਆ?
ਇਹ ਵੀ ਚੜਿੱਕ ਮੇਲਿਓਂ।
ਚੜਿੱਕ ਤੋਂ।
ਹਾਂਜੀ।
ਬਹੁਤ ਵਧੀਆ, ਤੁਹਾਡਾ ਨਾਮ ਰੋਸ਼ਨ ਕੀਤਾ ਏ।
ਹਾਂਜੀ।
ਦੂਜੇ ਨੰਬਰ ਤੇ ਆਈ ਆ, ਬਹੁਤ ਵਧੀਆ ਗੱਲ ਆ, ਖੁਸ਼ੀ ਵਾਲੀ ਗੱਲ ਆ।
ਹਾਂਜੀ।
ਇਸ ਤਰ੍ਹਾਂ ਆਪਾਂ ਨੂੰ ਅੱਗੇ ਵਧਣਾ ਚਾਹੀਦਾ ਏ।
ਹਾਂਜੀ।
ਕੋਸ਼ਿਸ਼ ਜਿਹੜੀ ਕਰਨੀ ਚਾਹੀਦੀ ਆ।
ਹਾਂਜੀ।
ਕਿਉਂਕਿ ਅੱਜ ਆਪਾਂ ਦੂਜੇ ਨੰਬਰ ਤੇ ਆਏ ਆ, ਕੱਲ ਨੂੰ ਪਹਿਲੇ ਤੇ ਵੀ ਆ ਸਕਦੇ ਆ।
ਹਾਂਜੀ।
ਚਲੋ ਸਤਿਗੁਰੂ ਸੋਭਾ ਕਰਵਾਵੇ, ਫੇਰ ਹੀ ਹੁੰਦੀ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਖੋਲ ਕੇ ਆਪਣੇ ਭੈਣ ਭਰਾਵਾਂ ਨੂੰ ਇਹ ਜੋ ਮੀਨੀ ਸਿੰਗ ਹਿਲਦੇ ਆ?
ਹਾਂਜੀ, ਹਿਲਦੇ ਵਿੱਚ।
ਦੋਵੇਂ ਹੀ?
ਹਾਂਜੀ।
ਲਾਓ ਹਾਂਜੀ।
ਮਾੜੇ ਮਾੜੇ ਹਿਲਦੇ।
ਮਾੜੇ ਮਾੜੇ ਜਿਹੇ ਹਿਲਦੇ ਆ।
ਹਾਂਜੀ।
ਠੀਕ ਆ, ਜ਼ਿਆਦਾ ਹਿਲਦਾ, ਉਹ ਥੋੜਾ ਘੱਟ ਹਿਲਦਾ।
ਹਾਂਜੀ।
ਚੱਲ ਤੋਰ ਕੇ ਖੋਲ। ਲਓ ਜੀ, ਕਰੋ ਚੈੱਕ, ਨੀਲੀ ਰਾਵੀ ਦਾ ਤੋਹਫਾ ਕੱਢ ਮਾਰਿਆ ਤੇ ਚੰਗੀ ਬਲੱਡ ਲਾਈਨ ਦਾ। ਠੀਕ ਹੈ ਜੀ, ਬਹੁਤ ਸੋਹਣੀ ਆ, ਸ਼ਾਨਦਾਰ।
ਨਸਲ ਕੁਆਲਿਟੀ ਤੇ ਮੀਣੀ ਆ, ਠੀਕ ਹੈ ਜੀ। ਸਿੰਗ ਹਿਲਦੇ ਦੋਵੇਂ, ਪੈਰ ਚਾਰੇ ਧੋਤੇ ਆ। ਲੈਓ ਜੀ, ਤੇ ਥਣ ਥੁਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਅਡਰ ਕੁਆਲਿਟੀ ਦੇਖ ਸਕਦੇ, ਡੱਕਿਓ ਮਾੜੀ ਜੀ। ਲਓ ਜੀ, ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਮੈਂਹ ਨੇ। ਹਫ਼ਤਾ ਦੇ ਇੱਕ ਲੈ ਜੂਗੀ ਵੀਰ ਜੀ?
ਹਾਂਜੀ, ਇਹਨਾਂ ਵਿੱਚ ਹੀ ਲੈ ਜਾਣਾ।
ਇੱਕ ਹਫ਼ਤੇ ਦੀ ਮਾਲਕ ਅਜੇ ਲੈ ਜੂਗੀ ਤੇ ਚੰਗੀ ਹਾਈਟ ਦੀ ਆ। ਨਹੀਂ, ਕਰ ਲਓ ਚੈੱਕ। ਠੀਕ ਹੈ ਜੀ, ਚੰਗੇ ਸੋਹਣੇ ਪਸ਼ੂ ਆ ਇਹਨਾਂ ਕੋਲ, ਚੰਗੀ ਬਲੱਡ ਲਾਈਨ ਤੇ ਕੰਮ ਕਰਦੇ ਆ। ਲਓ ਜੀ। ਕੀ ਇਹਦਾ ਵੀਰ ਜੀ ਮੁੱਲ ਆਪਾਂ ਕਰਦੇ ਆਂ, ਕਿੰਨੇ ਦੀ ਦੇ?
ਇਹ ਮੁੱਲ 95,000 ਰੁਪਈਆ ਕਰਦੇ ਆ।
ਠੀਕ ਹੈ ਜੀ। ਲਾਸਟ ਕਿੰਨੇ ਦੇ ਦਾਂਗੇ?
ਕਰ ਲਾਂਗੇ ਵੀਰ ਜੀ, ਕੋਈ ਲੈਣ ਦੇਣ ਆਪਾਂ ਕੋਈ ਕਰ ਲਾਂਗੇ ਮਾਣ ਤਾਣ।
ਛੱਡ ਦਈਏ ਹੋਣੀ?
ਨਹੀਂ, ਕਰ ਦਾਂਗੇ।
2000 ਛੱਡ ਦਿਓ।
ਚਲੋ ਮੌਕੇ ਤੇ ਕਰ ਲਾਂਗੇ।
ਠੀਕ ਆ, ਤੇ ਨੰਬਰ ਦੇ ਦੇ ਕਰਾ ਫਿਰ ਦੱਸ ਦਿਓ।
809 13816।
ਠੀਕ ਹੈ ਜੀ। ਲਓ ਜੀ, ਤੁਸੀਂ ਆਪਣੀ ਖਰੀਦਦਾਰੀ ਕਰਨੀ, ਨਰਖ ਪਰਖ ਕਰਕੇ, ਚੋ ਕੇ, ਤਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ।